The Sahota Show is brought to you by Bharat Jewelers, Fibertech, Key West Asphalt and Punjab Bank At All.
29 April 2024, ਦਿਨ ਸੋਮਵਾਰ, ਵਿਸਾਖ ਮਹੀਨੇ ਦੀ 16 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਕਿ ਸਰੀ ਤੋਂ ਬਾਅਦ ਹੁਣ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ। ਇਸ ਦੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਉਪਲਬਧ ਕਰਾਉਂਦੇ ਆ। ਤੇ ਸਾਡੇ ਸਪਾਂਸਰ ਨੇ ਕੀ ਵੈਸਟ ਐਸਫਾਲਟ, ਜੋ ਕਿ BC ਭਰ 'ਚ ਪੇਵਿੰਗ ਦੀਆਂ ਸੇਵਾਵਾਂ ਦਿੰਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅਮਰੀਕਾ ਦੇ ਵਿੱਚ ਵਾਸ਼ਿੰਗਟਨ ਪੋਸਟ ਵੱਲੋਂ ਕੀਤੇ ਗਏ ਇਸ ਖੁਲਾਸੇ ਦੀ, ਜਿਹਦੇ ਵਿੱਚ ਸਿੱਖ ਆਗੂਆਂ ਨੂੰ ਕਤਲ ਕਰਨ ਅਤੇ ਕਤਲ ਕਰਨ ਦੀਆਂ ਸਾਜ਼ਿਸ਼ਾਂ ਘੜਨ ਵਾਲੇ ਰਾਅ ਅਧਿਕਾਰੀ ਦਾ ਨਾਂ ਜਿਹੜਾ ਜੀ ਉਹ ਜਨਤਕ ਕਰ ਦਿੱਤਾ ਗਿਆ। ਭਾਰਤ ਵੱਲੋਂ ਅੱਜ Canada ਦੇ ਰਾਜਦੂਤ ਨੂੰ ਤਲਬ ਕੀਤਾ ਗਿਆ। ਮਸਲਾ ਕੀ ਸੀ, ਇਹ ਵੀ ਆਪਾਂ ਗੱਲਬਾਤ ਕਰਾਂਗੇ। ਨਾਲੇ ਗੱਲਬਾਤ ਕਰਾਂਗੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ, ਜਿਨ੍ਹਾਂ ਦੇ ਕੰਮ ਕਰਨ ਦੇ ਘੰਟੇ ਵਧਾ ਦਿੱਤੇ ਗਏ ਆ। ਸਰੀ ਪੁਲਿਸ ਦੀ ਸੁਣਵਾਈ ਇਸ ਵੇਲੇ ਅਦਾਲਤ ਵਿੱਚ ਸ਼ੁਰੂ ਹੋ ਚੁੱਕੀ ਆ। ਕਰੋਨਾ ਦੇ ਟੀਕੇ ਦੇ ਸਾਈਡ ਇਫੈਕਟ ਬਾਰੇ ਗੱਲਬਾਤ ਚੱਲ ਰਹੀ ਹੈ ਤੇ ਅਖੀਰ 'ਚ ਗੱਲਬਾਤ ਆਪਾਂ Punjab ਦੀ ਸਿਆਸਤ ਬਾਰੇ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604-537-1532 ਤੇ। ਕੀ ਵੈਸਟ ਐਸਫਾਲਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੇਵਿੰਗ ਦੇ ਛੋਟੇ-ਮੋਟੇ ਕੰਮਾਂ ਤੋਂ ਲੈ ਕੇ ਸੜਕਾਂ, ਹਾਈਵੇਜ਼ ਤੇ ਪੇਵਿੰਗ, ਸਾਫ਼ ਸਫਾਈ, ਸਨੋ ਰਿਮੂਵਲ ਦਾ ਕੰਮ ਵੱਡੇ ਪੱਧਰ ਤੇ ਕਰਨ ਵਾਲੀ ਕੰਪਨੀ ਹੈ। ਜੇਕਰ ਤੁਸੀਂ Canada 'ਚ ਬਾਹਰੋਂ ਆਏ ਹੋ, ਤੁਹਾਡੇ ਕੋਲ ਡਰਾਈਵਿੰਗ, ਇੰਜੀਨੀਅਰਿੰਗ ਜਾਂ ਪੇਵਿੰਗ ਨਾਲ ਸੰਬੰਧਿਤ ਮਸ਼ੀਨਾਂ ਚਲਾਉਣ ਦੀ ਜਾਣਕਾਰੀ ਜਾਂ ਤਜਰਬਾ ਹੈ, ਤਾਂ ਅੱਜ ਹੀ ਆਪਣੇ ਹੁਨਰ ਦਾ ਮੁੱਲ ਪਾਓ, ਉਹ ਵੀ ਬਹੁਤ ਵਧੀਆ ਤਨਖਾਹ ਦੇ ਨਾਲ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ 604-572-0732 ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਵਾਸ਼ਿੰਗਟਨ ਪੋਸਟ ਦੇ ਉਸ ਖੁਲਾਸੇ ਤੋਂ ਜਿਹਨੇ ਭਾਰਤ ਦੇ ਉਸ ਰਾਅ ਅਧਿਕਾਰੀ ਦਾ ਨਾਂ ਨੰਗਾ ਕਰ ਦਿੱਤਾ, ਜੋ ਕਿ ਨਿਖਿਲ ਗੁਪਤਾ ਦੇ ਨਾਲ ਜੁੜਿਆ ਹੋਇਆ ਸੀ, ਜਿਸ ਨੇ Canada ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਅਤੇ ਅਮਰੀਕਾ 'ਚ ਗੁਰਪਤਵੰਤ ਸਿੰਘ ਪੰਨੂ ਹੁਣਾਂ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੋ ਵਾਸ਼ਿੰਗਟਨ ਪੋਸਟ ਨੇ ਅੱਜ ਇੱਕ ਬਹੁਤ ਹੀ ਵੱਡੀ ਖੁਲਾਸਿਆਂ ਵਾਲੀ ਅਤੇ ਵੱਡੀ ਰਿਪੋਰਟ ਜਿਹੜੀ ਹੈ ਜਾਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਵੇਂ ਇਹ ਜਿਹੜੇ ਰਾਅ ਦੇ ਅਧਿਕਾਰੀ ਸੀਗੇ ਰਲ ਕੇ Canada ਅਮਰੀਕਾ ਦੇ ਵਿੱਚ ਜਿਹੜੇ ਸਰਗਰਮ ਸਿੱਖ ਕਾਰਕੁਨ ਨੇ ਉਹਨਾਂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜ ਰਹੇ ਸੀ। ਸੋ ਇਸ ਰਿਪੋਰਟ ਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਉਹਨਾਂ ਨੇ ਦੱਸੀ ਆ ਕਿ CC1 ਜਿਹੜਾ ਸੀ ਉਹ ਵਿਕਰਮ ਯਾਦਵ ਸੀ। ਨਿਖਿਲ ਗੁਪਤਾ ਨਾਂ ਤੁਸੀਂ ਸੁਣਿਆ ਹੋਣਾ। ਨਿਖਿਲ ਗੁਪਤਾ ਦਾ ਨਾਂ ਜਿਹੜਾ ਉਹ ਅਮਰੀਕਨ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਪਹਿਲੀ ਵਾਰੀ ਆਇਆ ਸੀ ਕਿ ਇਹ ਬੰਦਾ ਜਿਹੜਾ ਆ ਭਾਰਤੀ ਖੁਫੀਆ ਏਜੰਸੀ ਰਾਅ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਅਮਰੀਕਾ 'ਚ ਕੰਮ ਕਰ ਰਿਹਾ ਸੀਗਾ ਤੇ ਅਮਰੀਕਾ ਦੇ ਵਿੱਚ ਇਹ ਭਾੜੇ ਦੇ ਕਾਤਲ ਲੱਭ ਰਿਹਾ ਸੀ ਤਾਂ ਕਿ ਇਹ ਅਮਰੀਕਨ ਜਿਹੜੇ ਵਕੀਲ ਨੇ ਗੁਰਪਤਵੰਤ ਸਿੰਘ ਪੰਨੂ, ਸਿੱਖ ਰੈਫਰੈਂਡਮ ਚਲਾ ਰਹੇ, ਸਿੱਖਸ ਫਾਰ ਜਸਟਿਸ ਚਲਾ ਰਹੇ, ਉਹਨਾਂ ਦਾ ਕਤਲ ਕਰਵਾ ਸਕੇ। ਇਸ ਤੋਂ ਪਹਿਲਾਂ ਇਹਨਾਂ ਵੱਲੋਂ Canada ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕਰਾਇਆ ਜਾ ਚੁੱਕਾ ਸੀਗਾ। 28 ਤੋਂ ਲੈ ਕੇ 30 ਜਣੇ ਨਾਰਥ ਅਮਰੀਕਾ ਦੇ ਵਿੱਚ ਇਹਨਾਂ ਦੇ ਨਿਸ਼ਾਨੇ ਤੇ ਸੀ। ਸੋ ਜਿਹੜਾ CC1 American ਦਸਤਾਵੇਜ਼ਾਂ ਵਿੱਚ ਗੁਪਤ ਤੌਰ ਦੇ ਉੱਤੇ ਰੱਖਿਆ ਗਿਆ ਸੀਗਾ, ਵਾਸ਼ਿੰਗਟਨ ਪੋਸਟ ਨੇ ਉਹਦਾ ਖੁਲਾਸਾ ਅੱਜ ਵਿਕਰਮ ਯਾਦਵ ਵਜੋਂ ਕੀਤਾ, ਜਿਹੜਾ ਕਿ CRPF ਦਾ ਇੱਕ ਪੁਰਾਣਾ ਅਧਿਕਾਰੀ ਸੀ। ਇਹਨੂੰ ਪ੍ਰਮੋਟ ਕਰਕੇ ਜਿਹੜੀ ਖੁਫੀਆ ਏਜੰਸੀ ਰਾਅ ਦੇ ਵਿੱਚ ਲਿਆਂਦਾ ਗਿਆ ਤੇ ਹੁਣ ਫੜੇ ਜਾਣ ਤੋਂ ਬਾਅਦ ਇਹਨੂੰ ਦੁਬਾਰਾ CRPF ਦੇ ਵਿੱਚ ਭੇਜ ਦਿੱਤਾ ਗਿਆ। ਸੋ ਉਹਨਾਂ ਨੇ ਜਿਹੜੀ ਗੱਲ ਰਿਪੋਰਟ ਵਿੱਚ ਹੋਰ ਮੁੱਖ ਤੌਰ ਦੇ ਉੱਤੇ ਕੀਤੀ ਆ ਵੀ ਰਾਅ ਦਾ ਚੀਫ ਸਾਮੰਤ ਗੋਇਲ, ਉਹਦੀ ਮਨਜ਼ੂਰੀ ਤੋਂ ਬਿਨਾਂ ਇਹ ਆਪਰੇਸ਼ਨ ਜਿਹੜਾ ਆ ਸਿਰੇ ਨਹੀਂ ਸੀ ਚੜ੍ਹ ਸਕਦਾ। ਸੋ ਉਹਦਾ ਹੱਥ ਵਿੱਚ ਆ। ਸਾਮੰਤ ਗੋਇਲ Punjab ਦੇ ਵਿੱਚ 80s ਤੇ 90s ਦੇ ਵਿੱਚ ਇੱਕ ਵੱਡਾ ਨਾਂ ਰਿਹਾ। ਮਾਝੇ ਦੇ ਵਿੱਚ ਇਹ ਤਾਇਨਾਤ ਰਿਹਾ। ਅਨੇਕਾਂ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ 'ਚ ਇਹਦਾ ਨਾਮ ਬੋਲਦਾ ਰਿਹਾ। ਸੋ ਜਿਹੜੀ Punjab ਦੇ ਵਿੱਚੋਂ ਇਹਦੀ ਸਿੱਖਾਂ ਪ੍ਰਤੀ ਨਫ਼ਰਤ ਸੀਗੀ, ਉਹ ਜਾ ਕੇ ਰਾਅ ਦੇ ਵਿੱਚ ਵੀ ਜਾ ਕੇ ਬੁਝੀ ਨਹੀਂ ਤੇ ਇਸ ਨੇ ਆਪਣੇ ਤਰੀਕੇ ਦੇ ਨਾਲ ਇੱਕ ਕਾਰਵਾਈ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਬਾਹਰ ਵਸਦੇ ਖਾਲਿਸਤਾਨੀ ਆਗੂਆਂ ਨੂੰ ਮਰਾਉਣ ਦੀ ਜਿਹੜੀ ਗੱਲ ਗਾਂਹ ਤੋਰੀ ਗਈ। ਸੋ ਸਾਮੰਤ ਗੋਇਲ ਇਕੱਲਾ ਨਹੀਂ, ਸਾਮੰਤ ਗੋਇਲ ਦੇ ਉੱਪਰ ਅਜੀਤ ਡੋਵਲ ਆ, ਜਿਹੜੇ ਕਿ ਮੋਦੀ ਦੇ ਸੁਰੱਖਿਆ ਸਲਾਹਕਾਰ ਆ, ਮੋਦੀ ਆ। ਸੋ ਇਸ ਰਿਪੋਰਟ ਦੇ ਵਿੱਚ ਦਰਸਾਇਆ ਗਿਆ ਕਿ ਕਿਵੇਂ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਪ੍ਰਾਹੁਣਚਾਰੀ ਦਾ ਆਨੰਦ ਮਾਣ ਰਹੇ ਸੀਗੇ ਤੇ ਦੂਜੇ ਪਾਸੇ ਉਹਨਾਂ ਦੀ ਜਾਣਕਾਰੀ ਦੇ ਵਿੱਚ ਹੋ ਸਕਦਾ ਆ ਕਿ ਜਿਹੜੀ ਉਹਨਾਂ ਦੀ ਏਜੰਸੀ ਦੇ ਕਾਰਕੁਨ ਉਹ ਸਿੱਖਾਂ ਨੂੰ ਮਾਰਨ ਦੇ ਵਾਸਤੇ ਯਤਨਸ਼ੀਲ ਸਨ। ਸੋ ਇਸ ਰਿਪੋਰਟ ਦੇ ਵਿੱਚ ਜਿਹੜੀ ਇਹ ਗੱਲ ਆਖੀ ਗਈ ਹੈ ਕਿ CIA, ਜਿਹੜੀ ਕਿ ਅਮਰੀਕਾ ਦੀ ਖੁਫੀਆ ਏਜੰਸੀ ਆ, ਉਹਨਾਂ ਦੀ ਇਹ ਅਸੈਸਮੈਂਟ ਆ, ਉਹਨਾਂ ਦਾ ਇਹ ਅੰਦਾਜ਼ਾ ਆ ਕਿ ਡੋਵਲ ਅਤੇ ਮੋਦੀ ਨੂੰ ਵੀ ਇਸ ਆਪਰੇਸ਼ਨ ਦੀ ਜਾਣਕਾਰੀ ਸੀ। ਸੋ ਇਸ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਿਹੜੇ ਰਾਅ ਆਫੀਸਰ ਸੀ, ਉਹ ਇਕੱਲੇ Canada ਅਮਰੀਕਾ ਦੇ ਵਿੱਚ ਨਹੀਂ, ਬਲਕਿ ਇੰਗਲੈਂਡ, ਜਰਮਨ, ਆਸਟ੍ਰੇਲੀਆ ਦੇ ਵਿੱਚ ਵੀ ਪੂਰੀ ਤਰ੍ਹਾਂ ਸਰਗਰਮ ਸੀਗੇ। ਤੇ ਉਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਕਿਵੇਂ ਸਾਮੰਤ ਗੋਇਲ ਨੂੰ ਬ੍ਰਿਟਿਸ਼ ਖੁਫੀਆ ਏਜੰਸੀ MI5 ਨੇ ਜਿਹੜਾ ਆ ਉਹ ਰੰਗੇ ਹੱਥੀਂ ਫੜਿਆ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਕਰਕੇ ਕਿ ਉਹ ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਿਹਾ, ਉਹਨੂੰ ਭਾਰਤ ਛੱਡ ਜਾਣ ਦੇ ਹੁਕਮ ਦਿੱਤੇ ਗਏ। ਇਸੇ ਤਰੀਕੇ ਆਸਟ੍ਰੇਲੀਆ ਦੀ ਸਰਕਾਰ ਨੇ 2020 ਦੇ ਵਿੱਚ ਦੋ ਭਾਰਤੀ ਖੁਫੀਆ ਏਜੰਟਾਂ ਨੂੰ ਜਾਸੂਸੀ ਕਰਦਿਆਂ ਫੜਿਆ, ਜਿਹੜੇ ਕਿ ਸਿੱਖ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਸੀ, ਸਿੱਖਾਂ ਦੇ ਵਿੱਚ ਘੁਸਪੈਠ ਕਰ ਰਹੇ ਸੀਗੇ। ਸੋ ਕੁੱਲ ਮਿਲਾ ਕੇ ਜਿਹੜੀ ਸਾਰੀ ਗੇਮ ਆ, ਉਹ ਰਾਅ ਵੱਲੋਂ ਖੇਡੀ ਜਾ ਰਹੀ ਸੀਗੀ। ਹਲੇ ਇੱਕ ਗੱਲ ਜਿਹੜੀ ਆ ਰੱਖ ਲਈ ਗਈ ਆ, ਜਦੋਂ ਨਿਖਿਲ ਗੁਪਤਾ ਆਪਣੇ ਬੌਸਸ ਦੇ ਨਾਲ ਗੱਲ ਕਰਦਾ ਦਿੱਲੀ ਦੇ ਵਿੱਚ, ਤਾਂ ਉਹਦੇ ਵਿੱਚ ਤਿੰਨ ਜਾਣੇ ਬੈਠੇ ਦੱਸੇ ਗਏ ਸੀ। ਜਿਹੜੀ ਇਹ ਦਸਤਾਵੇਜ਼ ਅਮਰੀਕਨ ਅਦਾਲਤ ਵਿੱਚ ਪੇਸ਼ ਕੀਤੇ ਗਏ, ਉਹਦੇ ਵਿੱਚ ਇੱਕ CC1 ਦੱਸਿਆ ਗਿਆ ਸੀ, ਜਿਹੜਾ ਕਿ ਵਿਕਰਮ ਯਾਦਵ ਵਜੋਂ ਅੱਜ ਬੇਨਕਾਬ ਹੋ ਚੁੱਕਾ। ਬਾਕੀ ਦੋ ਕੌਣ ਸੀਗੇ, ਇਹ ਖੁਲਾਸਾ ਹੱਲੇ ਵਾਸ਼ਿੰਗਟਨ ਪੋਸਟ ਨੇ ਵੀ ਨਹੀਂ ਕੀਤਾ। ਇਹ ਹੋ ਨਹੀਂ ਸਕਦਾ ਕਿ ਉਹਨਾਂ ਦੇ ਕੋਲੇ ਜਾਣਕਾਰੀ ਨਾ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਵੀ ਖੁਲਾਸਾ ਹੋ ਸਕਦਾ ਹੈ ਜੀ। ਸੋ ਹੁਣ ਜਿਹੜੇ ਅਮਰੀਕਾ ਵਾਲੇ ਆ, ਹੌਲੀ ਹੌਲੀ ਸਾਰੀ ਇਨਫੋਰਮੇਸ਼ਨ ਬਾਹਰ ਕੱਢ ਕੇ ਲਿਆ ਰਹੇ ਆ, ਸਾਰੇ ਨਾਂ ਜਿਹੜੇ ਆ ਉਹ ਦੱਸੇ ਜਾ ਰਹੇ ਆ। ਤੇ ਇੱਕ ਤਰੀਕੇ ਦੇ ਨਾਲ ਵਾਸ਼ਿੰਗਟਨ ਪੋਸਟ ਨੇ ਅਮਰੀਕਨ ਖੁਫੀਆ ਵਿਭਾਗ ਤੋਂ ਜਾਣਕਾਰੀ ਇਕੱਠੀ ਕਰਕੇ ਲੋਕਾਂ ਨੂੰ ਦੱਸ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਨਿਖਿਲ ਗੁਪਤਾ, ਵਿਕਰਮ ਯਾਦਵ ਦੇ ਤਾਰ ਜਿਹੜੇ ਅੱਗੇ ਸਾਮੰਤ ਗੋਇਲ, ਅਜੀਤ ਡੋਵਲ ਤੇ ਮੋਦੀ ਤੱਕ ਜੁੜੇ ਸੀ ਅਤੇ ਇਹ ਸਾਰੇ ਰਲ ਕੇ ਉਹਨਾਂ ਸਿੱਖਾਂ ਦਾ ਖਾਤਮਾ ਕਰਨਾ ਚਾਹੁੰਦੇ ਸੀ ਜੋ Canada, America, England, Britain, Australia ਮੁਲਕਾਂ ਦੇ ਵਿੱਚ ਬੈਠੇ ਆ ਤੇ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਨੇਡੀਅਨ ਰਾਜਦੂਤ ਦੀ। ਭਾਰਤ ਦੇ ਵਿੱਚ ਜਿਹੜੇ ਕੈਨੇਡੀਅਨ ਰਾਜਦੂਤ ਨੇ, ਐਮਬੈਸਡਰ ਨੇ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਤਲਬ ਕੀਤਾ ਗਿਆ। ਗੁੱਸਾ ਇਸ ਗੱਲ ਦਾ ਸੀਗਾ ਕਿ ਵੀਕਐਂਡ ਦੇ ਉੱਤੇ ਟੋਰਾਂਟੋ ਇਲਾਕੇ ਦੇ ਵਿੱਚ ਜਿਹੜੀ ਆ ਉਹ ਖਾਲਸਾ ਡੇ ਪਰੇਡ ਕੱਢੀ ਗਈ। ਟੋਰਾਂਟੋ ਡਾਊਨਟਾਊਨ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਜਿਹੜਾ ਕਿ ਹਰ ਸਾਲ ਹੀ ਹੁੰਦਾ ਆ। ਸੋ ਇਹਨੂੰ ਡਾਊਨਟਾਊਨ ਵਾਲਾ ਨਗਰ ਕੀਰਤਨ ਵੀ ਕਹਿੰਦੇ ਆ। ਸੋ ਇੱਥੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਐਵ ਅਤੇ ਜਗਮੀਤ ਸਿੰਘ ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ ਅਤੇ ਸਿੱਖਾਂ ਨੂੰ ਖਾਲਸਾ ਸਿਰਜਣਾ ਦਿਵਸ ਦੀ ਵਧਾਈ ਦਿੱਤੀ। ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਬੋਲਣ ਵਾਲੇ ਸੀ ਤਾਂ ਉੱਥੇ ਇੱਕ ਵੱਡਾ ਬੈਨਰ ਜਿਹੜਾ ਆ ਮੋਦੀ ਦੇ ਬਾਰੇ ਲੱਗਾ ਹੋਇਆ ਸੀਗਾ ਕਿ ਕਿਵੇਂ ਮੋਦੀ ਸਰਕਾਰ ਜਿਹੜੀ ਆ ਤੇ ਮੋਦੀ ਸਿੱਖਾਂ ਦੇ ਨਾਲ ਜਿਹੜਾ ਆ ਜੀ ਉਹ ਦੁਸ਼ਮਣੀ ਵਾਲਾ ਵਤੀਰਾ ਰੱਖ ਰਹੇ ਆ, ਤੇ ਉਸ ਮੌਕੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗੇ। ਸੋ ਉਸ ਮੌਕੇ ਕਿਹੋ ਜਿਹਾ ਸੀਨ ਸੀ, ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਟਰੂਡੋ ਦੀ ਹਾਜ਼ਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਖਾਲਿਸਤਾਨ ਦੇ ਨਾਅਰੇ ਲੱਗੇ ਆ, ਇਸ ਵਾਸਤੇ ਭਾਰਤ ਸਰਕਾਰ ਨੇ ਕੈਨੇਡੀਅਨ ਰਾਜਦੂਤ ਨੂੰ ਦਿੱਲੀ 'ਚ ਤਲਬ ਕੀਤਾ ਤੇ ਆਪਣਾ ਇਤਰਾਜ਼ ਪ੍ਰਗਟਾਇਆ ਕਿ ਇਹ ਸਹੀ ਗੱਲ ਨਹੀਂ ਆ। ਹੁਣ ਭਾਰਤ ਵਾਸਤੇ ਸ਼ਾਇਦ ਇਹ ਸਹੀ ਗੱਲ ਨਹੀਂ ਆ, ਕਿਉਂਕਿ ਉੱਥੇ ਘੱਟ ਗਿਣਤੀਆਂ ਦੀਆਂ ਆਵਾਜ਼ਾਂ ਨੂੰ, ਵਿਰੋਧੀਆਂ ਦੀਆਂ ਆਵਾਜ਼ਾਂ ਨੂੰ ਦਬਾ ਦਿੱਤਾ ਜਾਂਦਾ। ਪਰ Canada ਇੱਕ ਖੁੱਲ੍ਹਾ ਮੁਲਕ ਆ, ਆਜ਼ਾਦ ਮੁਲਕ ਆ, ਇੱਥੇ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਆ। ਸੋ ਇੱਥੇ ਹਰੇਕ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਆਜ਼ਾਦੀ ਦੇ ਨਾਲ ਲੋਕ ਬੋਲਦੇ ਰਹਿੰਦੇ ਆ। ਨਾਲੇ ਭਾਰਤ ਸਰਕਾਰ ਸ਼ਾਇਦ ਇਹ ਭੁੱਲ ਰਹੀ ਹੈ ਕਿ ਸਮਾਗਮ ਸਿੱਖਾਂ ਦਾ ਸੀਗਾ ਤੇ ਸਿੱਖਾਂ ਨੇ ਆਪਣੇ ਸਮਾਗਮ ਵਿੱਚ ਕਿਹੋ ਜਿਹੀ ਗੱਲ ਕਰਨੀ ਆ, ਇਹ ਪਾਰਟੀਆਂ ਵਾਲੇ ਨਹੀਂ ਦੱਸਦੇ ਹੈਗੇ, ਸਿਆਸਤਦਾਨ ਨਹੀਂ ਦੱਸਦੇ। ਸੋ ਪੀਅਰ ਪੋਲੀਐਵ, ਟਰੂਡੋ, ਜਗਮੀਤ ਸਿੰਘ ਸਿੱਖਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਗਏ ਸੀ, ਨਾ ਕਿ ਉਹਨਾਂ ਦੇ ਸਮਾਗਮ ਵਿੱਚ ਸ਼ਾਮਲ ਹੋਣ ਲਈ ਸਿੱਖ ਗਏ ਸੀ। ਸੋ ਗੱਲ ਬੜੀ ਸਿੰਪਲ ਆ। ਸੋ ਇਹ ਖਾਲਿਸਤਾਨ ਦੇ ਨਾਅਰੇ ਲੱਗਣ ਕਾਰਨ ਭਾਰਤ ਸਰਕਾਰ ਨੇ ਅੱਜ ਜਿਹੜਾ ਰਾਜਦੂਤ Canada ਦਾ ਉਹਨਾਂ ਨੂੰ ਸੱਦ ਕੇ ਇਹ ਆਪਣਾ ਇਤਰਾਜ਼ ਪ੍ਰਗਟਾਇਆ ਕਿ ਇਹ ਗੱਲ ਸਾਨੂੰ ਜਿਹੜੀ ਆ ਪਚ ਨਹੀਂ ਰਹੀ ਹੈਗੀ ਜਾਂ ਇਸ ਗੱਲ ਦੇ ਉੱਤੇ ਸਾਨੂੰ ਇਤਰਾਜ਼ ਹੈ ਜੀ। ਇਸ ਦੇ ਨਾਲ ਹੀ ਗੱਲ ਕਰੀਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕਰੋਨਾ ਦੌਰਾਨ ਕੰਮ ਕਰਨ ਵਾਸਤੇ Canada ਸਰਕਾਰ ਨੇ 40 ਘੰਟੇ ਤੱਕ ਦੀ ਖੁੱਲ੍ਹ ਦੇ ਦਿੱਤੀ ਸੀਗੀ ਵੀ ਤੁਸੀਂ ਪੜ੍ਹਾਈ ਦੇ ਨਾਲ ਨਾਲ 40 ਘੰਟੇ ਕੰਮ ਕਰ ਸਕਦੇ ਆ, ਕਿਉਂਕਿ ਉਦੋਂ ਬਹੁਤੇ ਲੋਕੀ ਘਰੋਂ ਕੰਮ ਕਰ ਰਹੇ ਸੀਗੇ ਜਾਂ ਨਾਲ ਜਿਹੜੀ ਹੈ ਪੜ੍ਹਾਈ ਵੀ ਘਰੋਂ ਹੀ ਹੋ ਰਹੀ ਸੀਗੀ। ਉਸ ਤੋਂ ਬਾਅਦ ਨਾਰਮਲਸੀ ਆਈ ਤਾਂ ਨਾਲ ਹੀ ਫਿਰ ਇਹ ਕੰਮ ਜਿਹੜਾ ਘਟਾ ਕੇ 20 ਘੰਟੇ ਕਰ ਦਿੱਤਾ ਗਿਆ। ਹੁਣ ਸਤੰਬਰ ਮਹੀਨੇ ਤੋਂ ਫਿਰ ਦੁਬਾਰਾ ਤੋਂ 24 ਘੰਟੇ ਕੰਮ ਕਰਨ ਦੀ ਖੁੱਲ੍ਹ ਦਿੱਤੀ ਜਾ ਰਹੀ ਆ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਕਹਿੰਦੇ ਵੀ ਅਸੀਂ ਲੰਮੇ ਸਮੇਂ ਤੋਂ ਵਿਚਾਰ ਕਰ ਰਹੇ ਸੀ ਇਸ ਬਾਰੇ। ਪਹਿਲਾਂ ਸੋਚ ਇਹ ਬਣੀ ਸੀ ਕਿ 30 ਘੰਟੇ ਕਰ ਦਿੱਤੇ ਜਾਣ, ਪਰ ਫਿਰ ਲੱਗਾ ਵੀ ਇਹ ਤਾਂ ਫਿਰ 40 ਘੰਟੇ ਫੁੱਲ ਟਾਈਮ ਦੇ ਲਾਗੇ ਹੋ ਜਾਣਗੇ, ਇਸ ਕਰਕੇ 24 ਘੰਟੇ ਕਹਿੰਦੇ ਕੀਤੇ ਗਏ ਆ ਵੀ 8-8 ਘੰਟੇ ਦੀਆਂ 3 ਸ਼ਿਫਟਾਂ ਅਲਾਓ ਕਰ ਦਿਓ। ਉਹਨਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕਿਹਾ ਕਿ ਤੁਹਾਨੂੰ ਇੱਥੇ Canada ਦੇ ਵਿੱਚ ਪੜ੍ਹਨ ਵਾਸਤੇ ਸੱਦਾ ਦਿੱਤਾ ਗਿਆ ਹੈ, ਕੰਮ ਕਰਨ ਵਾਸਤੇ ਨਹੀਂ, ਪਰ ਫਿਰ ਵੀ 24 ਘੰਟੇ ਹਫ਼ਤੇ ਦੇ ਤੁਹਾਨੂੰ ਖੁੱਲ੍ਹ ਆ, ਤੁਸੀਂ ਕੰਮ ਕਰ ਸਕਦੇ ਆ। ਪਰ ਇਹ ਗੱਲ ਹਮੇਸ਼ਾ ਦਿਮਾਗ ਵਿੱਚ ਰੱਖੀ ਜਾਵੇ ਕਿ ਪੜ੍ਹਾਈ ਤੁਹਾਡਾ ਮੁੱਖ ਨਿਸ਼ਾਨਾ ਆ। ਸੋ ਕਹਿੰਦੇ ਜਦੋਂ ਤੁਸੀਂ ਪੜ੍ਹ ਰਹੇ ਆ ਉਦੋਂ ਨਾਲ ਨਾਲ ਹਫ਼ਤੇ ਦੇ 24 ਘੰਟੇ ਕੰਮ ਕਰ ਸਕਦੇ ਆ। ਜਦੋਂ ਤੁਹਾਨੂੰ ਛੁੱਟੀਆਂ ਆ, ਜਿਵੇਂ ਕਿ ਹੁਣ ਗਾਹਾਂ ਸਮਰ ਬ੍ਰੇਕ ਹੋਣੀ ਆ, ਗਰਮੀਆਂ ਦੀਆਂ ਛੁੱਟੀਆਂ ਹੋਣੀਆਂ, ਤਾਂ ਤੁਸੀਂ ਜਿੰਨਾ ਚਾਹੋ ਉਦੋਂ ਉਨਾ ਕੰਮ ਕਰ ਸਕਦੇ ਆ। ਉਦੋਂ ਇਹ 24 ਘੰਟੇ ਵਾਲੀ ਜਿਹੜੀ ਲਿਮਟ ਹੈ ਜੀ ਇਹ ਨਹੀਂ ਲੱਗੀ ਰਹਿਣੀ। ਸੋ ਇਸ ਵੇਲੇ ਕੰਮ ਪਹਿਲਾਂ ਹੀ ਬੜੇ ਔਖੇ ਮਿਲ ਰਹੇ ਆ ਜੀ, ਸਟੂਡੈਂਟ ਜਿਹੜੇ ਬੜੇ ਪਰੇਸ਼ਾਨ ਆ, ਖਾਸ ਕਰਕੇ ਜਿਹੜੇ ਨਵੇਂ ਆਏ ਆ, ਖਰਚੇ ਸਿਰ ਦੇ ਉੱਤੇ ਆ, ਕੰਮ ਲੱਭਦੇ ਫਿਰਦੇ ਆ। ਵੈਨਕੂਵਰ, ਟੋਰਾਂਟੋ ਇਲਾਕੇ ਦੇ ਵਿੱਚ ਬਿਲਕੁਲ ਵੀ ਕੰਮ ਨਹੀਂ ਮਿਲ ਰਹੇ। ਜਿਹੜੇ ਪਹਿਲਾਂ ਆਏ ਹੋਏ ਆ ਉਹਨਾਂ ਨੂੰ ਵੀ ਕੰਮ ਔਖੇ ਮਿਲ ਰਹੇ ਆ। ਰਿਸੈਸ਼ਨ ਦੇ ਕਾਰਨ ਕੰਮ ਲੱਭਣੇ ਇੱਕ ਵੱਡੀ ਜਿਹੜੀ ਆ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਪੁਲਿਸ ਦੀ। ਅਦਾਲਤੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਸਿਟੀ ਆਫ ਸਰੀ ਵੱਲੋਂ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਜੋ ਫੈਸਲਾ ਸੂਬਾ ਸਰਕਾਰ ਵੱਲੋਂ ਕੀਤਾ ਗਿਆ ਕਿ ਸਰੀ ਦੇ ਵਾਸਤੇ ਸਰੀ ਪੁਲਿਸ ਹੀ ਹੋਊਗੀ, ਇਹਦੇ ਖਿਲਾਫ ਉਹਨਾਂ ਨੇ ਅਦਾਲਤ ਜਾ ਕੇ ਦਰਵਾਜ਼ਾ ਖੜਕਾਇਆ ਸੀਗਾ। ਜਿਹੜਾ ਪਬਲਿਕ ਸੇਫਟੀ ਮਿਨਿਸਟਰ ਨੇ ਫੈਸਲਾ ਕੀਤਾ, ਇਹਦਾ ਜੁਡੀਸ਼ੀਅਲ ਰਿਵਿਊ ਕੀਤਾ ਜਾਵੇ, ਮਤਲਬ ਕਿ ਨਿਆਂਇਕ ਸਮੀਖਿਆ ਕੀਤੀ ਜਾਵੇ ਵੀ ਕਾਨੂੰਨੀ ਪੱਖ ਤੋਂ ਇਹ ਸਹੀ ਹੈ ਜਾਂ ਨਹੀਂ। ਸੋ ਇੱਕ ਤਾਂ ਗੱਲ ਇਹ ਕਲੀਅਰ ਆ ਕਿ ਫੈਸਲਾ ਜਿਹੜਾ ਕੀਤਾ ਉਹਦੇ ਖਿਲਾਫ ਇਹ ਪਟੀਸ਼ਨ ਨਹੀਂ ਹੈਗੀ। ਪਟੀਸ਼ਨ ਇਸ ਵਾਸਤੇ ਆ ਕਿ ਫੈਸਲਾ ਕਰਨ ਦਾ ਜਿਹੜਾ ਤਰੀਕਾ ਸੀਗਾ ਵੀ ਕਾਨੂੰਨੀ ਤੌਰ ਦੇ ਉੱਤੇ RCMP ਨੂੰ ਰਿਪਲੇਸ ਕਰਕੇ ਸਰੀ ਪੁਲਿਸ ਲਿਆਉਣ ਦਾ, ਉਹਦੀ ਜੁਡੀਸ਼ੀਅਲ ਰਿਵਿਊ ਹੋਵੇ। ਸੋ ਇਹ ਜਿਹੜੀ ਸੁਣਵਾਈ ਆ ਹੁਣ ਵੈਨਕੂਵਰ ਦੀ ਅਦਾਲਤ ਦੇ ਵਿੱਚ ਜਸਟਿਸ ਕੈਵਨ ਲੂ ਜਿਹੜੇ ਆ ਜੀ ਉਹ ਕਰਨਗੇ। 5 ਦਿਨ ਦਾ ਟਰਾਇਲ ਹੈਗਾ, 5 ਦਿਨ ਦੋਵੇਂ ਧਿਰਾਂ ਆਪਣੀ ਸਫਾਈ ਜਿਹੜੀ ਆ ਪੇਸ਼ ਕਰਨਗੀਆਂ। ਬਹੁਤ ਸਾਰੇ ਨਵੇਂ-ਨਵੇਂ ਖੁਲਾਸੇ ਹੋਣ ਦੀ ਉਮੀਦ ਆ। ਸਿਟੀ ਆਫ ਸਰੀ ਆਪਣੇ ਤੌਰ ਦੇ ਉੱਤੇ ਉਹ ਗੱਲਾਂ ਅਦਾਲਤ ਵਿੱਚ ਦੱਸੂਗੀ ਜਿਹੜੀਆਂ ਲੋਕਾਂ ਨੇ ਪਹਿਲਾਂ ਨਹੀਂ ਸੁਣੀਆਂ ਆ। ਇਸੇ ਤਰੀਕੇ ਸੂਬਾ ਸਰਕਾਰ ਵੀ ਉਹ ਗੱਲਾਂ ਬਾਹਰ ਲਿਆਊਗੀ ਜਿਹੜੀਆਂ ਕਿ ਗੁਪਤ ਤੌਰ ਦੇ ਉੱਤੇ ਸੂਬਾ ਸਰਕਾਰ ਅਤੇ ਸਿਟੀ ਦੇ ਵਿਚਾਲੇ ਚੱਲਦੀਆਂ ਰਹੀਆਂ। ਸੋ 5 ਦਿਨ ਦਾ ਇਹ ਟਰਾਇਲ ਕਾਫੀ ਗਰਮਾ ਗਰਮੀ ਵਾਲਾ ਅਤੇ ਨਾਲ ਦੀ ਨਾਲ ਖੁਲਾਸਿਆਂ ਭਰਪੂਰ ਹੋਣ ਦੀ ਸੰਭਾਵਨਾ ਆ। ਦੇਖਦੇ ਹਾਂ ਇਹਦੇ ਵਿੱਚੋਂ ਕੀ ਰਿਜ਼ਲਟ ਜਿਹੜਾ ਜੀ ਉਹ ਨਿਕਲ ਕੇ ਆਉਂਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕਰੋਨਾ ਦੇ ਟੀਕਿਆਂ ਦੀ। ਜਦੋਂ ਕਰੋਨਾ ਦੀ ਬਿਮਾਰੀ ਫੈਲੀ ਹੈ ਤਾਂ ਨਾਲ ਹੀ ਕੁਝ ਮਹੀਨਿਆਂ ਬਾਅਦ ਟੀਕੇ ਜਿਹੜੇ ਆ ਉਹ ਆਉਣ ਲੱਗ ਪਏ। ਅੱਡ ਅੱਡ ਕੰਪਨੀਆਂ ਨੇ ਜਿਹੜੇ ਟੀਕੇ ਤਿਆਰ ਕੀਤੇ। ਲੋਕ ਉਦੋਂ ਤੋਂ ਹੀ ਕਹਿ ਰਹੇ ਆ ਕਿ ਇਹਨਾਂ ਟੀਕਿਆਂ ਦੇ ਸਾਈਡ ਇਫੈਕਟ ਜ਼ਰੂਰ ਹੋਣੇ ਆ ਤੇ ਹੈਗੇ ਆ। ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਜਿਹੜੇ ਅਚਨਚੇਤ ਹਾਰਟ ਅਟੈਕ ਹੋ ਰਹੇ ਆ ਨੌਜਵਾਨਾਂ ਤੋਂ ਲੈ ਕੇ ਵੱਡੀ ਉਮਰ ਦਿਆਂ ਤੱਕ, ਉਹਦੇ ਵਿੱਚ ਕਿਤੇ ਨਾ ਕਿਤੇ ਕਰੋਨਾ ਦੇ ਟੀਕਿਆਂ ਦਾ ਜਿਹੜਾ ਹੱਥ ਆ। ਹੁਣ ਘੱਟੋ ਘੱਟ ਇੱਕ ਕੰਪਨੀ ਨੇ ਇਹ ਗੱਲ ਮੰਨ ਲਈ ਆ ਕਿ ਜਿਹੜੇ ਉਹਨਾਂ ਵੱਲੋਂ ਬਣਾਏ ਟੀਕੇ ਆ ਉਹਨਾਂ ਦੇ ਨਾਲ ਬਲੱਡ ਕਲੌਟਸ ਪੈਦਾ ਹੁੰਦੇ ਆ। ਇਹਨੂੰ ਇੱਕ ਬੜਾ ਤਕਨੀਕੀ ਜਿਹਾ ਨਾਂ ਉਹਨਾਂ ਨੇ ਆਪਣੀ ਡਾਕਟਰੀ ਭਾਸ਼ਾ ਵਿੱਚ ਦਿੱਤਾ, ਪਰ ਕੁੱਲ ਮਿਲਾ ਕੇ ਉਹਦਾ ਮਤਲਬ ਇਹੀ ਨਿਕਲਦਾ ਕਿ ਤੁਹਾਡੇ ਖੂਨ ਦੇ ਵਿੱਚ ਜਿਹੜੇ ਕਲੌਟ ਬਣਦੇ ਆ, ਜਿਹਦੇ ਕਰਕੇ ਤੁਹਾਨੂੰ ਸਟ੍ਰੋਕ ਹੋ ਸਕਦਾ ਆ, ਹਾਰਟ ਡਿਸੀਜ਼ ਜਿਹੜੀ ਆ, ਜਾਂ ਤੁਹਾਨੂੰ ਦਿਲ ਦਾ ਦੌਰਾ ਪੈ ਸਕਦਾ। ਸੋ ਇੱਕ ਕੰਪਨੀ ਦੀ ਹਲੇ ਗੱਲ ਆ, ਬਾਕੀਆਂ ਦੇ ਬਾਰੇ ਵੀ ਹੌਲੀ ਹੌਲੀ ਪਤਾ ਲੱਗ ਸਕਦਾ। ਐਸਟਰਾਜ਼ੈਨਕਾ ਨੇ ਇਹ ਗੱਲ ਐਡਮਿਟ ਕੀਤੀ ਆ। ਐਸਟਰਾਜ਼ੈਨਕਾ ਉਹ ਕੰਪਨੀ ਆ ਜਿਹਨੇ ਕਿ ਕਰੋਨਾ ਦੇ ਟੀਕੇ ਕੋਵਿਸ਼ੀਲਡ ਦੇ ਨਾਂ ਹੇਠ ਭਾਰਤ ਵਿੱਚ ਵੀ ਵੱਡੀ ਪੱਧਰ ਦੇ ਉੱਤੇ ਵੰਡੇ ਸੀਗੇ। ਦੁਨੀਆ ਦੇ ਹੋਰ ਮੁਲਕਾਂ ਦੇ ਵਿੱਚ ਵੀ ਲੋਕਾਂ ਨੇ ਐਸਟਰਾਜ਼ੈਨਕਾ ਦੇ ਟੀਕੇ ਲਵਾਏ ਸੀ। ਸੋ ਕੁੱਲ ਮਿਲਾ ਕੇ ਜਿਹੜੀ ਗੱਲ ਆ ਵੀ ਕਰੋਨਾ ਦੇ ਟੀਕਿਆਂ ਦੇ ਨਾਲ ਬਲੱਡ ਕਲੌਟ ਬਣਦੇ ਆ, ਉਹ ਇੱਕ ਕੰਪਨੀ ਵੱਲੋਂ ਅੱਜ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਗਈ ਆ, ਪੁਸ਼ਟੀ ਕੀਤੀ ਗਈ ਆ। ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਕਿ ਨੌਜਵਾਨ ਜਿਹੜੇ ਸੁੱਤੇ ਪਏ ਰਹਿ ਜਾਂਦੇ ਆ, ਵੱਡੀ ਉਮਰ ਦੇ ਲੋਕ ਸੁੱਤੇ ਪਏ ਰਹਿ ਜਾਂਦੇ ਆ। ਇਹਦੇ ਬਾਰੇ ਇੱਕ ਡਾਕਟਰ ਸਾਹਿਬ ਜਿਹੜੇ ਕਿ ਸਪੈਸ਼ਲਿਸਟ ਆ, ਉਹਨਾਂ ਦੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਗੱਲ ਕਿਸੇ ਹੱਦ ਤੱਕ ਸਹੀ ਹੋ ਸਕਦੀ ਆ ਵੀ ਕਰੋਨਾ ਦੇ ਟੀਕੇ ਜਿਹੜੇ ਆ, ਕਿਉਂਕਿ ਬਹੁਤ ਲੰਮੀ ਖੋਜ ਤੋਂ ਬਾਅਦ ਨਹੀਂ ਨਿਕਲੇ, ਜਲਦਬਾਜ਼ੀ ਵਿੱਚ ਹੋਏ ਆ, ਤਜਰਬੇ ਨਹੀਂ ਜਿਹੜੇ ਬਹੁਤੇ ਹੋਏ। ਹੋ ਸਕਦਾ ਇਸ ਗੱਲ ਦੇ ਵਿੱਚ ਕਿ ਇਹਦੇ ਨਾਲ ਬਲੱਡ ਕਲੌਟ ਬਣਦੇ ਹੋਣ, ਹਾਰਟ ਅਟੈਕ ਵਗੈਰਾ ਹੁੰਦੇ ਹੋਣ। ਉਹਦਾ ਇੱਕ ਦੂਜਾ ਵੱਡਾ ਕਾਰਨ ਇਹ ਹੈ ਕਿ ਜਿਹੜੇ ਲੋਕ ਸ਼ਰਾਬ ਪੀਂਦੇ ਆ, ਰਾਤ ਨੂੰ ਸੌਂ ਜਾਂਦੇ ਆ, ਕਈ ਵਾਰੀ ਰਾਤ ਨੂੰ ਉਲਟੀ ਆਉਂਦੀ ਆ, ਉਹ ਤੁਹਾਡਾ ਦਿਮਾਗ ਸੁੱਤਾ ਹੋਣ ਕਰਕੇ ਮੂੰਹ ਨਹੀਂ ਖੁੱਲ੍ਹਦਾ, ਸਾਹ ਵਾਲੀ ਨਾਲੀ ਵਿੱਚ ਚਲੇ ਜਾਂਦੀ ਆ, ਬੰਦਾ ਚੋਕ ਹੋ ਕੇ ਰਾਤ ਨੂੰ ਮਰ ਜਾਂਦਾ, ਲੱਗਦਾ ਇੱਦਾਂ ਵੀ ਸੁੱਤਾ ਪਿਆ ਰਹਿ ਗਿਆ। ਪਰ ਜਿਹੜੇ ਸ਼ਰਾਬ ਨਹੀਂ ਪੀਂਦੇ, ਸੁੱਤੇ ਪਏ ਉਹ ਵੀ ਮਰ ਰਹੇ ਆ, ਚਾਹੇ ਉਹ ਛੋਟੀ ਉਮਰ ਦੇ ਨੌਜਵਾਨ ਆ, ਚਾਹੇ ਵੱਡੀ ਉਮਰ ਦੇ ਬਜ਼ੁਰਗ ਆ ਜਾਂ ਮਿਡਲ ਏਜ ਆ। ਇਹਦੇ ਬਾਰੇ ਜਿਹੜੀ ਉਹਨਾਂ ਨੇ ਇੱਕ ਦਿਲਚਸਪ ਗੱਲ ਇਹ ਦੱਸੀ ਆ ਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਕਿ ਉਹ ਸਲੀਪ ਐਪਨੀਆ ਦਾ ਸ਼ਿਕਾਰ ਆ। ਜਿਹੜੇ ਲੋਕੀ ਘਰਾੜੇ ਜ਼ਿਆਦਾ ਮਾਰਦੇ ਆ, ਉਹਨਾਂ ਨੂੰ ਪੂਰੀ ਨੀਂਦ ਨਹੀਂ ਆਉਂਦੀ ਹੈਗੀ। ਉਹ ਕਹਿੰਦੇ ਵੀ ਇੱਕ ਇਹੋ ਜਿਹੀ ਬਿਮਾਰੀ ਆ ਸਲੀਪ ਐਪਨੀਆ, ਜਿਹਦੇ ਨਾਲ ਤੁਹਾਨੂੰ ਸਾਹ ਪ੍ਰੋਪਰ ਨਹੀਂ ਆਉਂਦਾ ਰਾਤ ਨੂੰ, ਜਿਹਦੇ ਕਰਕੇ ਤੁਹਾਡਾ ਦਿਲ ਕਈ ਵਾਰੀ ਬੰਦ ਹੁੰਦਾ ਰਾਤ ਨੂੰ। ਜਦੋਂ ਦਿਲ ਜਿਹੜਾ ਆ ਆਪਣੀ ਧੜਕਣ ਛੱਡਦਾ, ਕਈ ਵਾਰੀ ਦੁਬਾਰਾ ਸਟਾਰਟ ਨਹੀਂ ਹੁੰਦਾ। ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਸਲੀਪ ਐਪਨੀਆ ਦੀ ਦਵਾਈ ਲੈ ਰਹੇ ਆ ਜਾਂ ਨਕਲੀ ਸਾਹ ਵਾਲੇ ਯੰਤਰ ਜਿਹੜੇ ਆ ਰਾਤ ਨੂੰ ਲਾ ਕੇ ਸੌਂਦੇ ਆ, ਪਰ ਉਹਨਾਂ ਦਾ ਫਿਰ ਇਹ ਜਿਹੜਾ ਖਤਰਾ ਟਲ ਜਾਂਦਾ। ਪਰ ਬਹੁਤੇ ਲੋਕ ਇਹੋ ਜਿਹੇ ਆ ਜਿਹੜੇ ਨੌਜਵਾਨ ਆ, ਜਿਹਨਾਂ ਨੂੰ ਲੱਗਦਾ ਕਿ ਸਾਨੂੰ ਤਾਂ ਇਹਦੇ ਨਾਲ ਕੋਈ ਫਰਕ ਹੀ ਨਹੀਂ ਪੈਂਦਾ, ਪਰ ਉਹ ਸਲੀਪ ਐਪਨੀਆ ਦੀ ਬਿਮਾਰੀ ਨੂੰ ਬਿਲਕੁਲ ਅਣਗੌਲ ਰਹੇ ਆ, ਡਾਕਟਰ ਦੇ ਕੋਲ ਨਹੀਂ ਜਾਂਦੇ, ਜਾ ਕੇ ਟੈਸਟ ਨਹੀਂ ਕਰਾਉਂਦੇ ਕਿ ਉਹਨਾਂ ਦਾ ਦਿਲ ਜਿਹੜਾ ਸਹੀ ਕੰਮ ਕਰ ਰਿਹਾ ਆ ਜਾਂ ਨਹੀਂ ਕਰ ਰਿਹਾ। ਉਹ ਲੋਕ ਜਿਹੜੇ ਆ ਫਿਰ ਸੁੱਤੇ ਪਏ ਰਹਿ ਜਾਂਦੇ ਆ। ਇਸ ਕਰਕੇ ਉਹ ਕਹਿੰਦੇ ਵੀ ਜ਼ਰੂਰੀ ਆ ਆਪਣੇ ਡਾਕਟਰ ਨੂੰ ਮਿਲੋ, ਸਪੈਸ਼ਲਿਸਟ ਦੀ ਅਪਾਇੰਟਮੈਂਟ ਲਵੋ। ਜੇ ਤੁਹਾਨੂੰ ਰਾਤ ਨੂੰ ਘਰਾੜੇ ਜ਼ਿਆਦਾ ਵੱਜਦੇ ਆ, ਤੁਹਾਡੇ ਨੀਂਦ ਘੱਟ ਆਉਂਦੀ ਆ, ਸਰੀਰ ਥੱਕਿਆ ਥੱਕਿਆ ਰਹਿੰਦਾ, ਸਵੇਰ ਨੂੰ ਉੱਠ ਕੇ ਇੱਦਾਂ ਲੱਗਦਾ ਵੀ ਰਾਤੀ ਨੀਂਦ ਪੂਰੀ ਨਹੀਂ ਹੋਈ, ਤਾਂ ਹੋ ਸਕਦਾ ਤੁਸੀਂ ਸਲੀਪ ਐਪਨੀਆ ਦੇ ਸ਼ਿਕਾਰ ਹੋਵੋ, ਕਿਉਂਕਿ ਸਲੀਪ ਐਪਨੀਆ ਬੜਾ ਹੀ ਸਾਇਲੈਂਟ ਕਿਲਰ ਆ ਤੇ ਸੁੱਤੇ ਪਏ ਬੰਦੇ ਨੂੰ ਮਾਰ ਦਿੰਦਾ ਤੇ ਬਿਮਾਰੀ ਵੀ ਇਹ ਕੱਖ ਨਹੀਂ ਹੈਗੀ। ਇਸ ਵਾਸਤੇ ਕਰੋਨਾ ਦੇ ਟੀਕਿਆਂ ਦੇ ਨਾਲ ਨਾਲ ਸਲੀਪ ਐਪਨੀਆ ਵੱਲ ਵੀ ਗੌਰ ਕਰਨ ਦੀ ਲੋੜ ਹੈ ਜੀ। ਅਖੀਰ ਦੇ ਵਿੱਚ ਗੱਲ ਕਰੀਏ Punjab ਦੀ ਸਿਆਸਤ ਦੀ, ਤਾਂ ਖਡੂਰ ਸਾਹਿਬ ਹਲਕਾ Punjab ਦੀ ਸਿਆਸਤ ਦਾ ਕੇਂਦਰ ਜਿਹੜਾ ਜੀ ਬਣ ਚੁੱਕਾ ਆ। ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਗਿਆ ਜੀ, ਤੇ ਅੱਜ ਕਾਂਗਰਸ ਨੇ ਕੁਲਬੀਰ ਸਿੰਘ ਜ਼ੀਰਾ, ਜਿਹੜੇ ਕਿ ਸਵਰਗਵਾਸੀ ਆਗੂ ਇੰਦਰਜੀਤ ਸਿੰਘ ਜ਼ੀਰਾ ਦੇ ਸੁਪੁੱਤਰ ਆ, ਉਹਨਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰ ਦਿੱਤਾ। ਖਡੂਰ ਸਾਹਿਬ ਹਲਕਾ ਪੰਥਕ ਵੋਟ ਵਾਲਾ ਹਲਕਾ ਆ, ਇੱਥੋਂ ਪੰਥਕ ਉਮੀਦਵਾਰ ਬੀਤੇ ਦੇ ਵਿੱਚ ਜਿੱਤਦੇ ਰਹੇ ਆ। ਸੋ ਹੁਣ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਅਕਾਲੀਆਂ ਨੇ ਉਮੀਦਵਾਰ ਕਿਉਂ ਉਤਾਰਿਆ, ਇਹ ਲੋਕਾਂ ਨੂੰ ਜਿਹੜਾ ਚੁੱਭ ਰਿਹਾ ਆ। ਉਹਦਾ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਲੱਗ ਰਿਹਾ ਸੀ ਵੀ ਅਕਾਲੀਆਂ ਨੂੰ ਸ਼ਾਇਦ ਜਿਹੜਾ ਪੰਥ ਨਾਲ ਪ੍ਰੇਮ ਜਾਗ ਪਿਆ। ਜਿਵੇਂ ਸੁਖਬੀਰ ਬਾਦਲ ਹੁਣੀ ਕਹਿ ਰਹੇ ਸੀਗੇ ਕਿ ਮੈਂ ਆਪਣੀ Punjab ਦੀ ਤੇ ਪੰਥਕ ਪਛਾਣ ਅਕਾਲੀ ਦਲ ਦੀ ਵਾਪਸ ਲੈ ਕੇ ਆਉਣੀ ਆ। ਲੋਕਾਂ ਨੂੰ ਇੱਦਾਂ ਲੱਗਦਾ ਸੀਗਾ ਵੀ ਸ਼ਾਇਦ ਸੁਖਬੀਰ ਬਾਦਲ ਹੁਣੀ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਨਹੀਂ ਖੜ੍ਹਾ ਕਰਨਗੇ, ਪਰ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਖੜ੍ਹਾ ਕਰ ਦਿੱਤਾ। ਲੋਕ ਜਿਹੜੀ ਆ ਉਹ ਗੱਲ ਇਹ ਭੁੱਲ ਰਹੇ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸਟੇਟ ਦੇ ਨਾਲ ਟਕਰਾਅ ਸੀ, ਉਹ ਬਾਦਲਾਂ ਨੂੰ ਬੜਾ ਫਿੱਟ ਪੈਂਦਾ ਸੀਗਾ।
ਬਾਦਲਾਂ ਦਾ ਥੱਲਾ Punjab 'ਚ ਲੱਗ ਚੁੱਕਾ ਸੀਗਾ, ਲੋਕੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਚੁੱਕੇ ਸੀਗੇ ਤੇ ਉਹਨਾਂ ਨੂੰ ਲੱਗਦਾ ਸੀਗਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਨਾਲ ਧੱਕਾ ਹੋਇਆ ਜਾਂ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਮਗਰ ਵੋਟ ਜਿਹੜੀ ਆ ਗਈ ਆ, ਸਾਰੀ ਸਿੱਖਾਂ ਦਾ ਝੁਕਾਅ ਉਹਦੇ ਵੱਲ ਆ, ਪੰਥਕ ਵੋਟ ਉਹਦੇ ਨਾਲ ਆ, ਉਹ ਜਿਹੜੀ ਵੋਟ ਆ ਹੁਣ ਆਮ ਆਦਮੀ ਪਾਰਟੀ ਤੋਂ ਰੁੱਸ ਕੇ, ਕਾਂਗਰਸ ਤੋਂ ਟੁੱਟ ਕੇ ਅਕਾਲੀ ਦਲ ਨੂੰ ਪੈਣੀ ਹੋਈ ਪੈਣੀ ਆ। ਪਰ ਜਦੋਂ ਅੰਮ੍ਰਿਤਪਾਲ ਸਿੰਘ ਨੇ ਖੜ੍ਹਨ ਦਾ ਐਲਾਨ ਕਰ ਦਿੱਤਾ ਤਾਂ ਇਹ ਗੱਲ ਯਕੀਨੀ ਹੋ ਗਈ ਕਿ ਉਹ ਵੋਟ ਫਿਰ ਅਕਾਲੀ ਦਲ ਤੋਂ ਥਿੜ ਕੇ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਲੋਕਾਂ ਨੂੰ ਜਾ ਸਕਦੀ ਹੈ ਜਿਨ੍ਹਾਂ ਦੀ ਅੰਮ੍ਰਿਤਪਾਲ ਸਪੋਰਟ ਕਰਦਾ। ਸੋ ਇਸ ਕਰਕੇ ਇੱਕ ਨਵਾਂ ਸ਼ਰੀਕ ਜਿਹੜਾ ਅਕਾਲੀ ਸਿਆਸਤ ਦੇ ਵਿੱਚ ਉਹਨਾਂ ਲਈ ਜੰਮ ਪਿਆ ਸੀਗਾ। ਸੋ ਸਪੇਸ ਹੁੰਦੀ ਹੈ ਹਰੇਕ ਪਾਰਟੀ ਦੀ ਆਪੋ ਆਪਣੀ, ਕੋਈ ਵੀ ਆਪਣੀ ਸਪੇਸ ਦੇ ਵਿੱਚ ਚਾਹੁੰਦਾ ਨਹੀਂ ਕਿ ਹੋਰ ਆ ਕੇ ਸ਼ਰੀਕ ਉਹਦੇ ਵਿੱਚ ਜੰਮੇ। ਸੋ ਅਕਾਲੀ ਦਲ ਦੀ ਜਿਹੜੀ ਸਪੇਸ ਆ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਇੱਕ ਸ਼ਰੀਕ ਵਾਂਗੂ ਪੈਦਾ ਹੋਇਆ, ਜਿਸ ਕਰਕੇ ਉਹਦਾ ਖੜ੍ਹਨਾ ਅਕਾਲੀ ਦਲ ਨੂੰ ਫਾਇਦੇਮੰਦ ਨਹੀਂ ਆ। ਇਸੇ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਜਿਹੜਾ ਉਹ ਐਲਾਨਿਆ ਗਿਆ। ਸੋ ਹੁਣ ਜਿਹੜੀ ਗਾਹਾਂ ਗੱਲ ਉਹ ਇਹ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਜਿਹੜੀ ਆ ਉਹ ਅਕਾਲੀ ਦਲ ਮਾਨ ਨੇ ਕਰ ਦਿੱਤੀ ਆ, ਆਪਣਾ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਲੈ ਲਿਆ ਤੇ ਬਦਲੇ ਵਿੱਚ ਉਹਨਾਂ ਦੇ ਮਾਤਾ ਜੀ ਨੇ ਸੰਗਰੂਰ ਹਲਕੇ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਦੀ ਅਪੀਲ ਕੀਤੀ ਆ। ਸੋ ਇਹਦੇ ਨਾਲ ਜਿੱਥੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੂੰ ਫਾਇਦਾ ਹੋਣਾ, ਉੱਥੋਂ ਸਰਦਾਰ ਮਾਨ ਨੂੰ ਸੰਗਰੂਰ ਤੋਂ ਫਾਇਦਾ ਹੋਣਾ ਤੇ ਹੋਰ ਜਿਹੜੇ ਉਮੀਦਵਾਰ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਉਹਨਾਂ ਨੂੰ ਵੀ ਫਾਇਦਾ ਹੋਣਾ। ਸੋ ਉਹ ਵੋਟ ਜਿਹੜੀ ਕਿਤੇ ਨਾ ਕਿਤੇ ਮੁੜ ਕੇ ਅਕਾਲੀ ਦਲ ਵੱਲ ਵਾਪਸ ਜਾਣ ਦੀ ਪ੍ਰਤੀਤ ਹੋ ਰਹੀ ਸੀਗੀ, ਉਹਨੂੰ ਇਹਨਾਂ ਐਲਾਨਾਂ ਦੇ ਨਾਲ ਡੱਕਾ ਲੱਗ ਜਾਣਾ ਜੀ। ਇਸ ਕਰਕੇ ਅਕਾਲੀ ਦਲ ਵੱਲੋਂ ਵਿਰੋਧ ਜਿਹੜਾ ਜੀ ਉਹ ਕੀਤਾ ਜਾ ਰਿਹਾ ਆ। ਹੁਣ ਸੰਗਰੂਰ ਦੇ ਵਿੱਚ ਹਾਲਾਤ ਇਹ ਬਣੇ ਹੋਏ ਆ ਕਿ ਪਿਛਲੀ ਵਾਰੀ ਤਾਂ ਮਾਨ ਸਾਹਿਬ ਇਸ ਕਰਕੇ ਜਿੱਤੇ ਕਿ ਇੱਕ ਦੀਪ ਸਿੱਧੂ ਫੈਕਟਰ ਬਹੁਤ ਵੱਡਾ ਸੀਗਾ ਪ੍ਰਚਾਰ ਦਾ, ਦੂਜਾ ਸਿੱਧੂ ਮੂਸੇਵਾਲੇ ਦੀ ਮੌਤ, ਤੇ ਇਸ ਕਰਕੇ ਜਿਹੜਾ ਆ ਉਹ ਮਾਨ ਸਾਹਿਬ ਜਿੱਤੇ ਆ। ਪਰ ਐਤਕੀ ਗੱਲ ਉਹ ਸੀ ਵੀ ਅਕਾਲੀ ਇਹ ਸਮਝ ਰਹੇ ਸੀਗੇ ਕਿ ਐਤਕੀ ਦੋਨੋਂ ਫੈਕਟਰ ਹੈ ਨਹੀਂ ਕਿ ਸਾਡੀ ਜਿੱਤ ਜਿਹੜੀ ਆ ਯਕੀਨੀ ਆ। ਪਰ ਕੁੱਲ ਮਿਲਾ ਕੇ ਜਿਹੜਾ ਹੁਣ ਆਮ ਆਦਮੀ ਪਾਰਟੀ ਆ ਉਹ ਵੀ ਲੋਕਾਂ ਦੇ ਵਿੱਚ ਉਨੀ ਹਰਮਨ ਪਿਆਰੀ ਨਹੀਂ ਰਹੀ, ਉਹਨਾਂ ਦਾ ਮੋਹ ਜਿਹੜਾ ਆ ਉਹ ਵੀ ਭੰਗ ਹੋਇਆ। ਸੋ ਉਹ ਵੋਟ ਜਿਹੜੀ ਆ ਇੱਕ Punjab ਦੇ ਖਲਾਅ ਦੇ ਵਿੱਚ ਤੁਰੀ ਫਿਰਦੀ ਸਿੱਖ ਵੋਟ, ਪੰਥਕ ਵੋਟ ਜਿਹੜੀ ਆ ਉਹ ਕਿਸੇ ਨਾ ਕਿਸੇ ਧਿਰ ਨੂੰ ਤਾਂ ਪੈਣੀ ਆ, ਉਹ ਹੁਣ ਅਕਾਲੀਆਂ ਦੇ ਹੱਥੋਂ ਖਿਸਕਦੀ ਪ੍ਰਤੀਤ ਹੋ ਰਹੀ ਆ। ਸੋ ਖਡੂਰ ਸਾਹਿਬ ਜਿਹੜਾ ਜੀ ਇਸ ਵੇਲੇ ਪੂਰਾ ਸਿਆਸਤ ਦਾ ਕੇਂਦਰ ਬਣਿਆ ਹੋਇਆ। ਕੋਈ ਵੱਡੀ ਗੱਲ ਨਹੀਂ ਕਿ ਗਾਂਹ ਚੱਲ ਕੇ ਪ੍ਰੈਸ਼ਰ ਜਿਹੜਾ ਬਾਦਲਾਂ ਤੇ ਇੰਨਾ ਵੱਧ ਜਾਵੇ ਕਿ ਉਹ ਵਿਰਸਾ ਸਿੰਘ ਵਲਟੋਹਾ ਦਾ ਨਾਂ ਵਾਪਸ ਲੈ ਲੈਣ ਤੇ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਤੋਂ ਉਮੀਦਵਾਰੀ ਰੱਦ ਕਰਵਾ ਲੈਣ ਆਪਣੀ। ਸੋ ਸਰਦਾਰ ਮਾਨ ਨੇ ਇੱਕ ਚੰਗੀ ਰਣਨੀਤੀ ਖੇਡੀ ਆ, ਜਿਹੜਾ ਸਪੋਰਟ ਕੀਤੀ ਆ ਅੰਮ੍ਰਿਤਪਾਲ ਸਿੰਘ ਦੀ ਤੇ ਬਦਲੇ ਦੇ ਵਿੱਚ ਉਹਨਾਂ ਨੂੰ ਵੀ ਫਾਇਦਾ ਜਿਹੜਾ ਹੋਣਾ। ਸੋ ਕੁੱਲ ਮਿਲਾ ਕੇ Punjab ਦੀ ਸਿਆਸਤ ਇਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਾਂਗਰਸ ਨੇ ਉਮੀਦਵਾਰ ਐਲਾਨ ਦਿੱਤਾ ਆ, ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਨੂੰ ਖੜਾਇਆ ਗਿਆ ਤੇ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਜਿਹੜਾ ਜੀ ਉਹ ਖੜਾਇਆ ਗਿਆ। ਸੋ ਲੁਧਿਆਣਾ ਤੋਂ ਕਮਲਜੀਤ ਸਿੰਘ ਬਰਾੜ ਖੜਨਾ ਚਾਹੁੰਦੇ ਸੀਗੇ, ਲੱਗਦਾ ਕਿ ਉਹ ਹੁਣ ਆਜ਼ਾਦ ਉਮੀਦਵਾਰ ਖੜੇ ਹੋਣਗੇ। ਸੋ ਕੁੱਲ ਮਿਲਾ ਕੇ Punjab ਦੀ ਸਿਆਸਤ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਵੱਡੇ ਮੋੜ ਕੱਟ ਸਕਦੀ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਦੀ, ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is brought to you by Bharat Jewelers, Fibertech, Key.